ਦੇਸ਼ ਦੀਆਂ ਮਾਵਾਂ ਭੈਣਾਂ ਵਾਸਤੇ, ਪੰਜਾਬ ਦੀਆਂ ਵਾਸਤੇ, ਦੇਸ਼ ਦੀਆਂ ਵਾਸਤੇ, ਕਿਰਤ ਕਿਰਤੀ ਲੋਕ, ਕਿਸਾਨਾਂ ਮਜ਼ਦੂਰਾਂ ਦਾ ਕਿਰਤ ਕਰਨ ਵਾਲੀਆਂ ਮਾਵਾਂ ਦਾ ਮਜ਼ਾਕ ਉਡਾਇਆ ਗਿਆ ਵੀ ਇਹ ਤਾਂ ਸੌ ਸੌ ਰੁਪਈਆ ਦਿਹਾੜੀ ਤੇ ਆਈਆਂ ਨੇ। ਠੀਕ ਆ, ਜਿਹੜੇ ਦਿਹਾੜੀ ਲੈਂਦੇ ਇਹਨਾਂ ਨੂੰ ਕੋਈ ਕਿੱਤਾ ਨਹੀਂ। ਉਹੀ ਬਿੱਟੂ ਆ ਬਾਈ ਜਿਹੜਾ ਵੀਹ ਸੌ ਵੀਹ ਦੇ ਵਿੱਚ ਪਾਰਲੀਮੈਂਟ ਦੇ ਮੂਹਰੇ ਧਰਨਾ ਲਾਈ ਬੈਠਾ ਸੀ, ਜਿਹੜਾ ਆਂਹਦਾ ਸੀ ਮੈਂ ਕਿਸਾਨਾਂ ਪੱਖੀ ਆ, ਮੈਂ ਇੱਥੇ ਮੋਰਚਾ ਲਾਇਆ ਹੋਇਆ ਹੈ ਤੇ ਬੀਜੇਪੀ ਵਾਲਿਆਂ ਨਾਲ ਮੈਂ ਬਾਈਟ ਕਰਾਂ, ਮੈਂ ਬੀਜੇਪੀ ਵਾਲਿਆਂ ਦੇ ਜੁੱਤੀ ਲਾਹ ਕੇ ਮਾਰੂੰਗਾ। ਇਹ ਸੱਤ ਸੌ ਵੀਹ ਕਿਸਾਨਾਂ ਦਾ ਨਰਿੰਦਰ ਮੋਦੀ ਕਾਤਲ ਨਾਮ ਦਿੱਤਾ। ਬੀਜੇਪੀ ਦੀ ਪਾਲਿਸੀ ਹੈ ਧਰਮਾਂ ਦੇ ਨਾਂ ਤੇ ਖੇਡਣਾ ਸਭ ਤੋਂ ਜ਼ਿਆਦਾ।
ਪੱਤੇ ਦੀ ਗੱਲ ਕੀਤੀ, ਧਰਮ ਤਾਂ ਰਾਮ ਦੇ ਨਾਮ ਤੇ ਵੋਟਾਂ ਮੰਗਦੇ ਸੀ, ਤਾਂ ਅਯੋਧਿਆ 'ਚ ਵੀ ਲੋਕਾਂ ਨੇ ਜਵਾਬ ਦੇ ਦਿੱਤਾ।
ਬਿਲਕੁਲ ਬਿਲਕੁਲ ਉਹਨਾਂ ਨੇ ਦਿੱਤਾ ਹੈ, ਬਿਲਕੁਲ ਸਲੂਟ ਆ ਉਹਨਾਂ ਨੂੰ। ਰਾਮ ਤਾਂ ਸਾਰਿਆਂ ਦਾ ਸਾਂਝਾ ਸੀ। ਕੀ ਮੋਦੀ ਸਾਹਿਬ ਦੱਸਣਗੇ ਵੀ ਰਾਮ ਦੀ ਕਿਵੇਂ ਮੰਨਤਾ ਕਰਨੀ ਹੈ, ਰਾਮ ਦਿਲਾਂ ਦੇ ਕਿਵੇਂ ਲੋਕਾਂ 'ਚ ਵਸੂਗਾ, ਕਿਵੇਂ ਉਹਦੀ ਪੂਜਾ ਕਰਨੀ ਹੈ? ਉਹ ਤਾਂ ਖੜਦਾ। ਐਮਐਲਏ ਦੀ ਜੁਰਤ, ਐਮਐਲਏ ਐਂ ਕਹਿ ਦੇ ਵੀ ਨਹੀਂ ਪੈਸੇ ਭਰਨੇ, ਬੈਂਕ ਵਾਲਿਆਂ ਨੂੰ ਕਹਿ ਦੇ ਵੀ ਇਹ ਕਿਸਾਨ ਨਾਲ ਧੱਕਾ ਹੋਇਆ, ਇਹਦੇ ਨੋਟਿਸ ਨਹੀਂ ਲਾਉਣੇ, ਇਹਦੀ ਨਿਲਾਮੀ ਕੁਰਕੀ ਨਹੀਂ ਕਰਨੀ, ਕਹਿ ਕੇ ਵਿਖਾਵੇ ਐਮਐਲਏ।
ਐਮਐਲਏ ਦੇ ਮੂੰਹ 'ਚ ਜ਼ਬਾਨ ਹੀ ਨਹੀਂ ਹੁੰਦੀ।
ਨਾ, ਕਹਿ ਹੀ ਨਹੀਂ ਸਕਦਾ ਉਹ। ਉਹ ਸਿਸਟਮ ਦਾ ਹਿੱਸਾ ਨਾ ਮੁੱਖ ਮੰਤਰੀ ਨਾ ਮੰਤਰੀ ਕਹਿ ਕੇ ਛੱਡੇ, ਜਿਹੜੇ ਆਦੇ ਆਮ ਆਮ ਘਰਾਂ ਦੇ ਮੁੰਡੇ ਆ ਅਸੀਂ, ਅਸੀਂ ਕਿਸਾਨਾਂ ਦੇ ਮਜ਼ਦੂਰਾਂ ਦੇ ਪੱਖੀ ਆ। ਇਹਦੀ ਆਹ ਝੰਡਾ ਜਦੋਂ ਕਿਰਤੀ ਲੋਕਾਂ ਦਾ ਜਾਂਦਾ, ਇਹ ਨਿਲਾਮੀ ਤੇ ਕੁਰਕੀ ਇਹ ਰੋਕਦਾ। ਫਿਰ ਤੁਸੀਂ ਭਗਵਾਨ ਦੇ ਨਾਂ ਤੇ ਯਾਰ ਵੋਟਾਂ ਮੰਗਦਾ ਕੋਈ, ਭਗਵਾਨ ਦੇ ਨਾਂ ਤੇ ਕੁਰਸੀ ਹਾਸਲ ਕਰਦਾ। ਇਹ ਤਾਂ ਬੁੱਧੂ ਬਣਾਉਂਦੇ ਆ ਲੋਕਾਂ ਨੂੰ। ਉਹ ਚੀਜ਼ ਲੋਕਾਂ ਦੇ ਸਾਹਮਣੇ ਲਿਆਂਦੀ ਆ ਵੀ ਤੁਸੀਂ ਜੇ ਤੁਸੀਂ ਧਰਮਾਂ ਦੇ ਨਾਂ ਤੇ ਐਂ ਵੰਡਾਂਗਾ ਵੰਡੋਗੇ ਤੇ ਤੁਹਾਡਾ ਹਸ਼ਰ ਇਦੋਂ ਮਾੜਾ ਹੋਊਗਾ, ਤੁਸੀਂ ਆਉਣ ਵਾਲੇ ਸਮੇਂ 'ਚ ਵੇਖੋਗੇ। ਉੱਥੇ ਬੀਜੇਪੀ ਦਾ ਤਿੱਖਾ ਵਿਰੋਧ ਹੋਇਆ, ਉੱਥੇ ਉੱਥੇ ਉਹਨਾਂ ਦੀ ਜ਼ਬਾਨ ਤੇ ਜ਼ਬਤ ਹੋਈ ਹੈ। ਇਹ ਚੀਜ਼ਾਂ ਕਿਉਂ ਨਹੀਂ ਲੈ ਕੇ ਜਾਂਦੇ? ਇਹ ਚੀਜ਼ਾਂ ਕਿਉਂ ਨਹੀਂ ਲੈ ਕੇ ਜਾਂਦੇ ਵੀ ਦੇਸ਼ ਦਾ ਪ੍ਰਧਾਨ ਮੰਤਰੀ ਇੱਕ ਘੰਟਾ ਪਿੱਛੇ ਚੱਲੀ ਗਿਆ, ਦੇਸ਼ ਦਾ ਪ੍ਰਧਾਨ ਮੰਤਰੀ ਛੇ ਲੱਖ ਵੋਟ ਤੇ ਜਿੱਤਦਾ ਹੈ ਵੀਹ ਸੌ ਉੱਨੀ ਦੇ ਵਿੱਚ, ਤੇ ਅੱਜ ਉਹ ਡੇਢ ਲੱਖ ਵੋਟ ਤੇ ਆ ਜਾਂਦਾ, ਸਿਰਫ ਛਿਹੱਤਰ ਹਜ਼ਾਰ ਵੋਟ।
ਸਤਿ ਸ਼੍ਰੀ ਅਕਾਲ। ਕੰਗਨਾ ਰਣੌਤ ਜਿਹੜੀ ਲਗਾਤਾਰ ਚਰਚਾ ਦੇ ਵਿੱਚ ਬਣੀ ਹੋਈ ਹੈ, ਪੰਜਾਬ ਦੀ ਧੀ ਨੇ ਜਿਹੜਾ ਸ਼ੇਰਨੇ ਵਾਲਾ ਕੰਮ ਕਰ ਦਿੱਤਾ, ਵੱਡਾ ਕੰਮ ਕਰ ਦਿੱਤਾ, ਜਿਹੜਾ ਲਗਾਤਾਰ ਦੀ ਚਰਚਾ ਦੇ ਵਿੱਚ ਪੂਰੇ ਸੋਸ਼ਲ ਮੀਡੀਆ ਤੇ ਚਰਚਾ ਦੇ ਵਿੱਚ ਬਣਿਆ। ਮੇਰੇ ਨਾਲ ਐਸ ਐਮ ਬਿੱਟੂ ਮੱਲਣ ਹੈ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਬਾਈ, ਪੰਜਾਬ ਦੀ ਧੀ ਨੇ ਕਮਾਲ ਕਰ
ਬਿਲਕੁਲ ਬਿਲਕੁਲ, ਇਹਦਾ ਜਿਹੜਾ ਇਹ ਧੀ ਵੱਲੋਂ ਕੀਤਾ ਗਿਆ ਹੈ ਇਹ ਸਾਰਾ ਕੁਝ, ਇਹ ਇਹਦੇ ਦੋਨੇ ਪੱਖ ਲੈਣੇ ਜ਼ਰੂਰੀ ਹੈ। ਠੀਕ ਹੈ, ਇੱਕ ਤਾਂ ਜਿਹੜਾ ਵੀਹ ਸੌ ਵੀਹ ਦੇ ਵਿੱਚ ਜਿਹੜਾ ਅੰਦੋਲਨ ਚੱਲਿਆ ਸੀ ਦਿੱਲੀ ਦੇ ਵਿੱਚ, ਉਹਦੇ ਵਿੱਚ ਜਿਹੜਾ ਇਹੋ ਜਿਹਾ ਬਿਆਨ ਦੇਣਾ ਸਾਡੀਆਂ ਦੇਸ਼ ਦੀਆਂ ਮਾਵਾਂ ਭੈਣਾਂ ਵਾਸਤੇ, ਪੰਜਾਬ ਦੀਆਂ ਵਾਸਤੇ, ਦੇਸ਼ ਦੀਆਂ ਵਾਸਤੇ, ਕਿਰਤ ਕਿਰਤੀ ਲੋਕ, ਕਿਸਾਨਾਂ ਮਜ਼ਦੂਰਾਂ ਦਾ ਕਿਰਤ ਕਰਨ ਵਾਲੀਆਂ ਮਾਵਾਂ ਦਾ ਮਜ਼ਾਕ ਉਡਾਇਆ ਗਿਆ ਵੀ ਇਹ ਤਾਂ ਸੌ ਸੌ ਰੁਪਈਆ ਦਿਹਾੜੀ ਤੇ ਆਈਆਂ ਨੇ। ਠੀਕ ਆ, ਜਿਹੜੇ ਦਿਹਾੜੀ ਕਰਦੇ ਆ ਲੋਕ, ਕਿ ਆਪਦੀ ਕਿਰਤ ਕਰਦੇ ਆ ਤੇ ਕੀ ਉਹ ਆਪਦੇ ਬੱਚਿਆਂ ਦਾ ਢਿੱਡ ਪਾਲਦੇ ਆ, ਕੀ ਮਾੜਾ ਉਹ 'ਚ?
ਠੀਕ ਹੈ, ਉਹ ਫਿਰ ਦੂਸਰੀ ਗੱਲ, ਫਿਰ ਤੁਸੀਂ ਉਹ ਦਿਹਾੜੀ ਦੇ ਬਰੋਬਰ ਉਹਨਾਂ ਨੂੰ ਲਿਆ, ਉਹਨਾਂ ਦਾ ਮਜ਼ਾਕ ਉਡਾਉਣ ਦੀ ਕੋਸ਼ਿਸ਼ ਕੀਤੀ। ਇੱਕ ਐਡਾ ਵੱਡਾ ਅੰਦੋਲਨ ਜਿਹੜਾ ਫਤਵਾ ਮਿਲਿਆ, ਲੋਕਾਂ ਨੇ ਸੰਘਰਸ਼ ਕੀਤਾ ਹੈ, ਤੇ ਉਹਦਾ ਇੱਕ ਇਹੀ ਸੀ ਬੀਜੇਪੀ ਦੇ ਕਰਕੇ ਵੀ ਇੱਕ ਬੀਜੇਪੀ ਦੀ ਪਿੱਠੂ ਬਣਨਾ, ਵੀ ਆਉਣ ਵਾਲੇ ਸਮੇਂ 'ਚ ਫਿਲਮਾਂ ਫੁਲਮਾਂ ਇਹਦੀਆਂ ਬੰਦ ਹੋ ਗਈਆਂ ਸੀ, ਨਾਟਕ ਬੰਦ ਹੋ ਗਏ, ਵੀ ਆਉਣ ਵਾਲੇ ਸਮੇਂ ਦੇ ਵਿੱਚ ਮੈਂ ਰਾਜਨੀਤੀ ਦੇ ਵਿੱਚ ਕਿਵੇਂ ਜਾਣਾ। ਤੇ ਤੁਸੀਂ ਵੇਖੋ ਫਿਰ ਉਹਨੂੰ ਉਹਦਾ ਇਨਾਮ ਦਿੱਤਾ ਗਿਆ। ਮੋਦੀ ਸਾਹਿਬ ਉਹ ਤਾਂ ਕਹਿੰਦੇ ਅਸੀਂ ਲੋਕਪੱਥੀ ਆ, ਪੱਖੀ ਆ, ਇੱਥੇ ਲੋਕਤੰਤਰ ਹੈ। ਜਿਹੜੇ ਆ ਜਿਨ੍ਹਾਂ ਨੇ ਅੰਦੋਲਨ ਬਾਰੇ ਇਹੋ ਜਿਹੀਆਂ ਗੱਲਾਂ ਬੋਲੀਆਂ, ਉਹਨਾਂ ਨੂੰ ਟਿਕਟਾਂ ਦੇ ਕੇ ਸਨਮਾਨਿਤ ਕੀਤਾ ਗਿਆ ਤੇ ਐਮਪੀ ਬਣਾਇਆ ਗਿਆ। ਉਸ ਤੋਂ ਬਾਅਦ ਜਿਹੜੀ ਨਵੀਂ ਕਹਾਣੀ ਸਾਡੇ ਮੁਤਾਬਕ ਸ਼ੁਰੂ ਹੁੰਦੀ ਹੈ ਵੀ ਇਹਨੂੰ ਐ ਸੀ ਮੈਨੂੰ ਕੈਬਨਿਟ ਦੇ ਵਿੱਚ ਕਿਤੇ ਮੰਤਰੀ ਪਦ ਬਣਾਇਆ ਜਾਵੇ। ਇਹਨੇ ਤਾਂ ਇੱਕ ਧੀ ਇੰਨੀ ਗੱਲ ਲਿਜਾਣ ਦੀ ਕੋਸ਼ਿਸ਼ ਕੀਤੀ ਹੈ ਵੀ ਕੁਲਵਿੰਦਰ ਕੌਰ ਇਲੈਕਸ਼ਨ ਲੜਨਾ ਚਾਹੁੰਦੀ ਹੈ ਤੇ ਉਹ ਖਾਲਿਸਤਾਨੀ ਪੱਖੀ ਹੈ ਤੇ ਉਹ ਰਾਜਨੀਤੀ ਦੇ ਵਿੱਚ ਆਉਣਾ ਚਾਹੁੰਦੀ ਹੈ। ਨਹੀਂ, ਇਹ ਗੱਲ ਸੇਮ ਟੂ ਸੇਮ ਉਹਦੇ ਤੇ ਨਹੀਂ ਢੁਕਦੀ। ਉਹਨੇ ਤਾਂ ਅੱਜ ਆਪਦਾ ਕੈਰੀਅਰ ਦਾਅ ਤੇ ਲਾਤਾ, ਅੱਜ ਉਹਨੂੰ ਸਸਪੈਂਡ ਕਰਤਾ ਉਹਦਾ, ਉਹਨੇ ਤਾਂ ਆਪਦੀ ਪੜ੍ਹਾਈ, ਆਪਦੀ ਸਰਵਿਸ ਦਾਅ ਤੇ ਲਾਈ ਹੈ। ਇਹ ਗੱਲ ਢੁਕਦੀ ਆ ਕੰਗਣਾ ਤੇ ਵੀ ਅੱਜ ਇਹੋ ਜਿਹਾ ਮਾਹੌਲ ਬਣਾ ਕੇ ਫੇਮਸ ਹੋ ਕੇ ਤੇ ਵੀ ਮੈਂ ਮੈਨੂੰ ਮੋਦੀ ਸਾਹਿਬ ਇਨਾਮ ਦੇਣਗੇ ਵੀ ਕੈਬਨਿਟ ਦੇ ਵਿੱਚ ਮੈਨੂੰ ਭਰਤੀ ਕਰ ਲੈਣ। ਇਹਨੇ ਇਹਨੇ ਨਾਟਕ ਕੀਤਾ, ਉਹਨੂੰ ਇਹਨੇ ਅਫੈਕਟ ਕਰਨ ਦੀ ਕੋਸ਼ਿਸ਼ ਕੀਤੀ, ਅਫੈਕਟ ਕਰਨ ਦੀ ਕੋਸ਼ਿਸ਼ ਕੀਤੀ ਆ, ਯਾਨੀ ਕਿ ਆਪਾਂ ਕਹਿ ਦਈਏ ਵੀ ਉਹਨੂੰ ਮਜਬੂਰ ਕੀਤਾ ਭੜਕਾਉਣ ਤੇ, ਤੇ ਉਹਨੇ ਮੁੜ ਕੇ ਮਜਬੂਰ ਹੋਈ ਤੇ ਮੁੜ ਕੇ ਮਜਬੂਰੀ ਦੇ ਵਿੱਚ ਫਿਰ ਉਹਨੂੰ ਇਹਦੇ ਮਤਲਬ ਕਿ ਇੱਕ ਲੱਫੜ ਦੇਣਾ ਪਿਆ, ਵੀ ਸਬਕ ਸਿਖਾਉਣਾ ਪਿਆ ਜਦੋਂ ਬਦਤਮੀਜ਼ੀ ਤੇ ਜ਼ਿਆਦਾ ਉਤਰਿਆ ਹੀ। ਤੇ ਉਹ ਚੀਜ਼ ਕਾਰਨ ਇਹ ਫੇਮਸ ਹੋਣਾ ਚਾਹੁੰਦੀ ਸੀਗੀ, ਫੇਮਸ ਹੋਣ ਕਰਕੇ ਇਹਨੇ ਆ ਕੀਤਾ ਵੀ ਮੈਨੂੰ ਮੰਤਰੀ ਪਦ ਦੇ ਵਿੱਚ ਜਗ੍ਹਾ ਮਿਲ ਜੇ। ਤੇ ਉਹਦੇ ਵਿੱਚ ਹੀ ਫਿਰ ਉਹਨੂੰ ਧੀ ਨੂੰ ਇਹ ਵੀ ਯਾਦ ਆ ਗਿਆ ਵੀ ਇਹਨੇ ਦੋ ਸੌ ਦੋ ਹਜ਼ਾਰ ਵੀਹ ਦੇ ਵਿੱਚ ਵੀ ਇਹਨੇ ਇਹ ਅੰਦੋਲਨ ਦੇ ਵਿੱਚ ਵੀ ਇਹੋ ਬਦਤਮੀਜ਼ੀ ਕੀਤੀ ਤੇ ਅੱਜ ਵੀ ਇਹ ਬਦਤਮੀਜ਼ੀ ਕਰ ਰਹੀ ਹੈ, ਤੇ ਉਹਦੇ ਕਾਰਨ ਹੀ ਉਹਨਾਂ ਨੇ ਫਿਰ ਲੱਫੜ ਮਾਰਿਆ ਇਹਦੇ।
ਬਾਈ, ਲੱਗਦਾ ਇਹ ਜਿਹੜਾ ਸਾਂਸਦ ਹੁਣੇ ਤਾਈ ਤਾਜੀ ਹਜੇ ਐਮਪੀ ਬਣੀ ਸੀ, ਇਹ ਬਦਤਮੀਜ਼ੀ ਜਿਹੜੀ ਉਹਨੇ ਕੀਤੀ, ਇੱਕ ਵਧੀਆ ਜਿਹੜੀ ਸਭ ਤੋਂ ਵੱਡੀ ਪੰਜਾਬ ਪੂਰੇ ਇੰਡੀਆ ਦੀ ਸਿਕਿਉਰਿਟੀ ਮੰਨੀ ਜਾਂਦੀ ਹੈ, ਉਹਦੇ ਨਾਲ ਇਹ ਬਦਤਮੀਜ਼ੀ ਹੋਈ, ਕੀ ਲੱਗਦਾ ਇਹ ਸਦਨ ਦੇ ਵਿੱਚ ਵੀ ਹੋ ਸਕਦੀ ਹੈ?
ਨਹੀਂ, ਸਦਨ ਦੇ ਵਿੱਚ ਤੁਸੀਂ ਦੇਖੋ, ਜੇ ਮੰਨ ਲਓ ਏਅਰਪੋਰਟ ਤੇ ਆ ਜਾਂ ਕਿਤੇ ਵੀ ਆ, ਜਿਹੜਾ ਔਨ ਡਿਊਟੀ ਹੈ ਉਹ ਮੁੱਖ ਮੰਤਰੀ ਦੀ ਵੀ ਚੈਕਿੰਗ ਕਰ ਸਕਦਾ ਜੇ ਡਾਊਟ ਹੋਵੇ। ਤੁਹਾਨੂੰ ਪਤਾ ਜਦੋਂ ਉਹਨਾਂ ਨੂੰ ਪਰਸ ਦੇ ਵਿੱਚ ਕੋਈ ਡਾਊਟ ਸੀ, ਇਹਨਾਂ ਨੂੰ ਦਿਖਾਉਣ ਦੇ ਵਿੱਚ ਕੀ ਹਰਜ ਸੀ? ਏਅਰਪੋਰਟਾਂ ਤੇ ਜਾਂਦੇ ਹਾਂ ਆਪਾਂ, ਬਾਹਰਲੇ ਮੁਲਕਾਂ 'ਚ ਜਾਂਦੇ ਹਾਂ ਤੇ ਉੱਥੇ ਜ਼ਿੰਮੇਵਾਰ ਵਿਅਕਤੀਆਂ ਦੀ ਚੈਕਿੰਗ ਹੋ ਜਾਂਦੀ ਹੈ ਜੇ ਉਹਨਾਂ ਨੂੰ ਡਾਊਟ ਹੋਵੇ। ਔਨ ਡਿਊਟੀ ਔਨ ਡਿਊਟੀ ਸੀਗੇ, ਉਹਨਾਂ ਨੇ ਜਦੋਂ ਇਹਦਾ ਸਰਵਿਸ 'ਚ ਇਹਨਾਂ ਦਾ ਸਮਾਨ ਚੈੱਕ ਕਰਨ ਦੀ ਕੋਸ਼ਿਸ਼ ਕੀਤੀ ਤਾਂ ਇਹਨੇ ਬਦਤਮੀਜ਼ੀ ਕੀਤੀ ਤੇ ਇਹ ਕਰਨਾ ਪਿਆ। ਤੁਸੀਂ ਆਖਦੇ ਆ ਸਦਨ ਦੇ ਵਿੱਚ, ਸਦਨ ਦੇ ਵਿੱਚ ਵੇਖੋ ਤੁਸੀਂ ਵੀ ਤੁਹਾਡਾ ਰਵੱਈਆ ਕੀ ਰਹਿੰਦਾ। ਹੁਣ ਤੁਸੀਂ ਇਹ ਤਾਂ ਹੈ ਨਹੀਂ ਤੁਸੀਂ ਐਮਪੀ ਆ ਜਾਂ ਕੋਈ, ਉਦੋਂ ਤੁਸੀਂ ਤਾਂ ਸਮਾਂ ਜ਼ਿੰਮੇਵਾਰ ਨਾਗਰਿਕ ਬਣ ਗਏ, ਉਦੋਂ ਵੱਧ ਤੁਹਾਨੂੰ ਵੱਡਾ ਦਿਲ ਕਰਕੇ ਜਰਨਾ ਚਾਹੀਦਾ, ਇੱਕ ਨੀਵਾਂ ਹੋ ਕੇ ਚੱਲਣਾ ਚਾਹੀਦਾ। ਹੁਣ ਜੇ ਤੁਸੀਂ ਇਹ ਥੋੜ੍ਹਾ ਸਦਨ ਦੇ ਵਿੱਚ ਤੁਸੀਂ ਉੱਥੇ ਅਫਸਰ ਜੇ ਕੋਈ ਔਨ ਡਿਊਟੀ ਆ ਤਾਂ ਉਹਦੇ ਨਾਲ ਬਦਤਮੀਜ਼ੀ ਕਰੋਗੇ। ਤੇ ਫਿਰ ਇੱਥੇ ਜੇ ਅਸੀਂ ਤਾਂ ਮੰਨਦੇ ਨਹੀਂ ਵੈਸੇ, ਇੱਥੇ ਤਾਂ ਅੰਨਾ ਕਾਨੂੰਨ ਆ। ਜੇ ਅਸੀਂ ਐਂ ਦੇਖੀਏ ਕਿ ਕੰਗਣਾ ਤੇ ਕੋਈ ਕਾਰਵਾਈ ਨਹੀਂ ਬਣਦੀ ਸੀ, ਉਹਨੇ ਉਹਨੂੰ ਅਬੈਟ ਕਰਨ ਦੀ ਕੋਸ਼ਿਸ਼ ਕੀਤੀ, ਮਜਬੂਰ ਕੀਤਾ ਹਸਾਉਣ ਤੇ ਤੇ ਮਤਲਬ ਕਿ ਲੱਫੜ ਮਾਰਨ ਦੇ ਵਿੱਚ, ਕੀ ਬਰਾਬਰ ਉਹਦੇ ਤੇ ਕਾਰਵਾਈ ਬਣਦੀ ਸੀ? ਫਿਰ ਕੰਗਣਾ ਦਾ ਪੀਏ ਇੱਕ ਲੜਕੀ ਦੇ ਲੱਫੜ ਮਾਰ ਰਿਹਾ, ਕੀ ਉਹਦੇ ਤੇ ਕੋਈ ਕਾਰਵਾਈ ਨਹੀਂ ਬਣਦੀ ਸੀ? ਉਹਦੀ ਵੀਡੀਓ ਸਾਹਮਣੇ ਆ ਗਈ ਹੈ। ਜੇ ਇਹ ਲੜਕੀ ਤੇ ਕਾਰਵਾਈ ਬਣਦੀ ਹੈ, ਸਸਪੈਂਡ ਕਰਤਾ, ਉਹਦੇ ਤੇ ਤਿੰਨ ਸੌ ਇਕਤਾਲੀ ਲਾਤੀ ਰੋਕੂ, ਜਿਹੜਾ ਤਿੰਨ ਸੌ ਇਕਤਾਲੀ ਦਾ ਮਤਲਬ ਆ ਵੀ ਜੇ ਕਿਸੇ ਨੂੰ ਰੋਕਣਾ, ਵੀ ਇਹਨੂੰ ਰੋਕਿਆ ਗਿਆ ਕੰਗਣਾ ਨੂੰ। ਤੇ ਤਿੰਨ ਸੌ ਤੇਈ ਹੈਗੀ ਆ ਮਤਲਬ ਕਿ ਲੱਫੜ ਮਾਰਨ ਦੀ ਇਹ ਧਾਰਾ।
ਨੋਰਮਲ ਕੋਈ ਹੁੰਦੀ ਹੈ, ਸੱਤ ਇਕਵੰਜਾ ਚ ਬਈ ਥੱਪੜ ਦਾ ਮਾਮਲਾ ਸੋਲਟ ਆਊਟ ਹੋ ਜਾਂਦਾ।
ਨਹੀਂ, ਸੱਤ ਇਕਵੰਜਾ ਦਾ ਦੋ ਤਰਫੀਆਂ ਹੋ ਜਾਂਦੀਆਂ, ਲੱਫੜ ਦਾ ਤਾਂ ਚਲੋ ਤਿੰਨ ਸੌ ਇਕਤਾਲੀ ਧਾਰਾ ਜੋ ਲਾਈ ਆ ਉਹਨਾਂ ਨੇ, ਜਾਂ ਸੌਰੀ ਤਿੰਨ ਸੌ ਤੇਈ ਤੇ ਤਿੰਨ ਸੌ ਇਕਤਾਲੀ ਰੋਕੂ ਦੀ ਲਾਈ ਹੈ, ਤੇ ਫਿਰ ਦੂਜੇ ਦੂਜੇ ਪਾਸੇ ਉਹਨਾਂ ਦੇ ਪੀਏ ਤੇ ਵੀ ਬਣਦਾ ਸੀਗਾ ਕਾਰਵਾਈ, ਤੇ ਦੂਜੇ ਪਾਸੇ ਕੰਗਣਾ ਤੇ ਵੀ ਕਾਰਵਾਈ ਬਣਦੀ ਸੀ ਵੀ ਉਹਨੇ ਅਬੈਟ ਕਰਨ ਦੀ ਕੋਸ਼ਿਸ਼ ਕੀਤੀ, ਉਹਨਾਂ ਨੂੰ ਉਹਨਾਂ ਨੂੰ ਮਜਬੂਰ ਕੀਤਾ ਭੜਕਾਉਣ ਤੇ ਵੀ ਉਹ ਇਹ ਬਾਹਰ ਕਰਨ। ਇਹ ਇਹ ਚੀਜ਼ਾਂ ਕਲੀਅਰ ਆ, ਇਹਦੇ ਤੇ ਬਰਾਬਰ ਕਾਰਵਾਈ ਬਣਦੀ ਸੀ ਜੇ ਪ੍ਰਸ਼ਾਸਨ। ਫਿਰ ਤੁਸੀਂ ਇੱਕ ਚੀਜ਼ ਹੋਰ ਦੇਖੋ, ਉਹਨਾਂ ਨੇ ਬੀਐਸਐਫ ਦੇ ਹਵਾਲੇ ਇੱਕ ਧਿਰ ਬਣਾਤੀ ਬੀਐਸਐਫ ਨੂੰ, ਕੰਗਣਾ ਧਿਰ ਨਹੀਂ ਬਣੇਗੀ। ਕੰਗਣਾ ਵੱਲੋਂ ਦਰਖਾਸਤ ਜਿਹੜੀ ਉੱਥੇ ਕੰਪਲੇਂਟ ਆ ਉਹ ਨਹੀਂ ਦਿੱਤੀ ਗਈ, ਤੇ ਫਿਰ ਇਹਦਾ ਮਤਲਬ ਸੈਂਟਰ ਦਾ ਸਿੱਧਾ ਹੱਥ ਹੈ। ਜੇ ਬੀ ਬੀਐਸਐਫ ਵੱਲੋਂ ਇਹ ਚੀਜ਼ ਦੀ ਮਤਲਬ ਕਿ ਕੇਸ ਦੀ ਜਾਂਚ ਕੀ ਜ਼ਿੰਮੇਵਾਰ ਬਣੇ ਆ, ਉਹ ਧਿਰ ਬਣੀ ਹੈ, ਤੇ ਫਿਰ ਇਸ ਚੀਜ਼ ਦਾ ਅਸੀਂ ਸਮਝ ਲਈਏ ਵੀ ਸੈਂਟਰ ਦਾ ਸਿੱਧਾ ਇਸ ਚੀਜ਼ ਦਾ ਦਖਲ ਹੈ। ਤੇ ਦੂਜਾ ਜੇ ਪੰਜਾਬ ਸਰਕਾਰ ਨੇ ਵੀ ਇਹਨੂੰ ਇੱਕ ਚੀਜ਼ ਦਾ ਲੋਕਾਂ ਨੂੰ ਠਾਰਨ ਦੀ ਕੋਸ਼ਿਸ਼ ਕੀਤੀ ਹੈ, ਦੂਜੇ ਪਾਸੇ ਸੈਂਟਰ ਦਾ ਮੂੰਹ ਮੱਥਾ ਰੱਖਣ ਦੀ ਕੋਸ਼ਿਸ਼ ਕੀਤੀ ਹੈ, ਇਹ ਸਾਰੀਆਂ ਗੱਲਾਂ ਮਿਲੀਆਂ ਜੁਲੀਆਂ। ਪਰ ਕੁੱਲ ਮਿਲਾ ਕੇ ਜੇ ਅਸੀਂ ਬਰੀਕੀ ਦੇ ਨਾਲ ਇਸ ਮਸਲੇ ਦੇ ਵਿੱਚ ਜਾਈਏ ਤਾਂ ਕੰਗਣਾ ਤੇ ਉਹਦੇ ਬਰਾਬਰ ਕਾਰਵਾਈ ਬਣਦੀ ਹੈ। ਤੇ ਫਿਰ ਉਹ ਚੀਜ਼ ਨੂੰ ਉੱਥੇ ਦੇਖਿਆ ਜਾਵੇ ਵੀ ਉਹ ਲੱਫੜ ਕਿਉਂ ਵੱਜਿਆ, ਉਹਦਾ ਰੀਜਨ ਕੀ ਰਿਹਾ, ਉਹਦਾ ਕਾਰਨ ਕੀ ਰਿਹਾ, ਅੱਗੋਂ ਕੰਗਣਾ ਦਾ ਰੀਜਨ ਕੀ ਸੀ, ਜੇ ਲੱਫੜ ਮਾਰਨਾ ਪਿਆ ਤਾਂ ਕਿਉਂ ਮਾਰਨਾ ਪਿਆ। ਇਹਦੀ ਅਜੇ ਜਾਂਚ ਡੂੰਘੀ ਨਹੀਂ ਆਈ, ਇਹ ਤੇਜ਼ੀ ਦੇ ਵਿੱਚ ਫੈਸਲਾ ਲਿਆ ਗਿਆ, ਸਰਕਾਰ ਦੀ ਦਬਾਅ ਨਾਲ ਲਿਆ ਗਿਆ। ਇੱਕ ਚੀਜ਼ ਤੁਹਾਨੂੰ ਮੈਂ ਹੋਰ ਦੱਸਦਾ, ਇਹ ਤਾਂ ਸਰਕਾਰ ਮੋਦੀ ਦੀ ਪੂਰਨ ਬਹੁ ਬਹੁਮਤ ਉਹਨਾਂ ਕੋਲੇ ਨਹੀਂ ਸੀ। ਜੇ ਪੂਰਨ ਬਹੁਮਤ ਉਹਨਾਂ ਕੋਲੇ ਹੁੰਦਾ ਤਾਂ ਤੁਸੀਂ ਵੇਖਣਾ ਸੀਗਾ ਇਸ ਧੀ ਨਾਲ ਵੱਧ ਜ਼ਬਰ ਕਰਨ ਦੀ ਕੋਸ਼ਿਸ਼ ਕੀਤੀ ਜਾਣੀ ਹੋਣੀ ਸੀਗੀ, ਕਿਉਂਕਿ ਇਹ ਇਤਿਹਾਸ ਗਵਾਹ। ਤੇ ਜੇ ਅੱਜ ਇਹੋ ਜਿਹੇ ਜਿਹੜੇ ਪਾਰਲੀਮੈਂਟ ਦੇ ਵਿੱਚ ਸਦਨ ਦੇ ਵਿੱਚ ਗਏ ਆ, ਜਿਨ੍ਹਾਂ ਨੂੰ ਬੋਲਣ ਦੀ ਅਕਲ ਨਹੀਂ, ਜਿਹੜੇ ਕਿਰਤੀ ਲੋਕਾਂ ਨੂੰ ਦਿਹਾੜੀਆਂ ਦੱਸਦੇ ਆ ਵੀ ਸੌ ਸੌ ਦੋ ਦੋ ਸੌ ਰੁਪਈਆ ਤੇ ਤਾਂ ਦਿਹਾੜੀ ਤੇ ਆਏ ਆ, ਤੇ ਕੰਗਣ ਕੀ ਲੋਕਾਂ ਦੇ ਮੁੱਦੇ ਚੱਕਣਗੇ, ਕੀ ਕਿਸਾਨਾਂ ਦੇ ਤੇ ਮਜ਼ਦੂਰਾਂ ਦੇ ਮੁੱਦੇ ਚੱਕਣਗੇ, ਕੀ ਦੁਕਾਨਦਾਰਾਂ ਦੇ ਮੁੱਦੇ ਚੱਕਣਗੇ, ਕੀ ਇੱਕ ਸੌ ਚਾਲੀ ਕਰੋੜ ਲੋਕਾਂ ਦੇ ਮੁੱਦੇ ਚੱਕਣਗੇ? ਇਹ ਜਦੋਂ ਖੁਦ ਨੂੰ ਨਹੀਂ ਇਹਨਾਂ ਨੂੰ ਪਤਾ, ਇੱਥੇ ਇਤਿਹਾਸ ਦਾ ਨਹੀਂ ਪਤਾ, ਇੱਥੇ ਲੋਕਾਂ ਦਾ ਨਹੀਂ ਪਤਾ, ਜਿਹੜੇ ਲੋਕ ਇੱਥੇ ਆਪਦਾ ਰੁਜ਼ਗਾਰ ਲਈ ਕੀ ਭਾਲਦੇ ਫਿਰਦੇ ਆ, ਖੇਤੀ ਦਾ ਨਹੀਂ ਪਤਾ, ਮਜ਼ਦੂਰੀ ਦਾ ਨਹੀਂ ਪਤਾ, ਤੇ ਫਿਰ ਇੱਕ ਇਹ ਹੈ ਵੀ ਉਹਨੂੰ ਇਨਾਮ ਦੇਤਾ, ਐਮਪੀ ਬਣਾਤਾ ਤੇ ਉਹਨੂੰ ਉੱਥੇ ਪਾਰਲੀਮੈਂਟ ਦੇ ਵਿੱਚ ਜਾ ਕੇ ਬਹਿ ਜਾਣਗੇ। ਸਾਡਾ ਦੇਸ਼ ਬਰਬਾਦ ਕਿਉਂ ਹੋਇਆ? ਇਸੇ ਕਰਕੇ।
ਬਾਈ ਥੱਪੜ ਵੱਜਿਆ, ਥੱਪੜ ਤੋਂ ਬਾਅਦ ਇੱਕ ਵੀਡੀਓ ਸਾਹਮਣੇ ਆਈ, ਕਹਿੰਦੀ ਇਹ ਖਾਲਿਸਤਾਨੀਆਂ ਨਾਲੇ ਪੰਜਾਬ ਆਈਆਂ ਵਾਈਆਂ, ਉਹ ਖਾਲਿਸਤਾਨੀ ਦੱਸਦੇ ਨਜ਼ਰ ਆਏ।
ਤੁਸੀਂ ਐਂ ਵੇਖੋ, ਖਾਲਿਸਤਾਨੀ ਤਾਂ ਇਹ ਅੰਦੋਲਨ ਵੀਰੇ ਵੀ ਦੱਸਦੇ ਸੀ। ਜੇ ਅਸੀਂ ਖਾਲਿਸਤਾਨੀ ਆ, ਅਸੀਂ ਅੱਤਵਾਦੀ ਐ, ਤੁਹਾਡਾ ਪ੍ਰਧਾਨ ਮੰਤਰੀ ਇੱਥੇ ਦਸ ਰੈਲੀਆਂ ਕਰ ਗਿਆ, ਉਹ ਕਿਵੇਂ ਕਰ ਗਿਆ? ਤੁਹਾਡਾ ਗ੍ਰਹਿ ਮੰਤਰੀ ਇੱਥੇ ਦਸ ਰੈਲੀਆਂ ਕਰ ਗਿਆ, ਉਹ ਕਿਵੇਂ ਕਰ ਗਿਆ? ਰੱਖਿਆ ਮੰਤਰੀ ਇੱਥੇ ਦਸ ਰੈਲੀਆਂ ਕਰ ਗਿਆ, ਉਹ ਕਿਵੇਂ ਕਰ ਗਿਆ? ਫਿਰ ਤੁਹਾਡੇ ਕੈਂਡੀਡੇਟ ਜਿਹੜੇ ਬੀਜੇਪੀ ਦੇ ਸੀ ਤੇਰਾਂ, ਉਹ ਪਿੰਡਾਂ ਦੇ ਵਿੱਚ ਢੁੱਡਾਂ ਮਾਰ-ਮਾਰ ਆਉਂਦੇ ਸੀ ਵਾਰੀ ਨਾਲ। ਕਿਸਾਨ ਵਿਰੋਧ ਕਰ ਰਹੇ ਸੀ, ਉਹ ਢੁੱਡਾਂ ਮਾਰ-ਮਾਰ ਕਹਿੰਦੇ ਸੀ ਅਸੀਂ ਪਿੰਡਾਂ 'ਚ ਵੜਨਾ। ਫਿਰ ਉਹ ਬਾਈ ਪਿੰਡਾਂ 'ਚ ਵੜ ਜਾਂਦੇ, ਫਿਰ ਉਹ ਰੈਲੀਆਂ ਕਰ ਜਾਂਦੇ, ਫਿਰ ਉਹ ਵੋਟਾਂ ਕਹਿਣ ਆ ਜਾਂਦੇ। ਜੇ ਇੱਥੇ ਅੱਤਵਾਦੀ ਖਾਲਿਸਤਾਨੀ ਰਾਜ ਹੁੰਦਾ ਤਾਂ।
ਦੀ ਗੱਲ ਕੀਤੀ ਵੀ ਬੀਜੇਪੀ ਕੈਂਡੀਡੇਟ ਆਉਂਦੇ ਸੀ, ਤਾਂ ਇੱਕ ਲੁਧਿਆਣੇ ਤੋਂ ਰਵਨੀਤ ਬਿੱਟੂ ਕੈਂਡੀਡੇਟ ਬਣਾਇਆ ਸੀ ਬੀਜੇਪੀ ਨੇ, ਤਾਂ ਉਹਨੂੰ ਤਾਂ ਕੱਲ੍ਹ ਮੰਤਰੀ ਮੰਡਲ 'ਚ ਵੀ ਲੈ ਲਿਆ ਬਾਈ।
ਉਹਨੂੰ ਇਨਾਮ ਦਿੱਤਾ ਬਾਈ। ਉਹਨੂੰ ਜਿਹੜਾ ਉਹ ਪਿਛਲੇ ਦਿਨ ਹੀ ਬੋਲਿਆ ਨਹੀਂ ਸੀ ਵੀ ਅਸੀਂ ਡਿਬਰੂਗੜ੍ਹ ਸਿੱਟਦੇ ਹੁੰਨੇ ਆ ਜਿੱਦੇ ਸਾਡੀ ਸਰਕਾਰ ਆ ਗਈ, ਤੇ ਆਹ ਜਿਹੜੇ ਢਾਈ ਕਟੋਟੜੂ ਫਿਰਦੇ ਆ ਝੰਡੇ ਚੱਕੀ, ਇਹ ਫੀਮ ਭੁੱਕੀ ਖਾ ਲੈਂਦੇ, ਇਹਨਾਂ ਨੂੰ ਕੋਈ ਕਿੱਤਾ ਨਹੀਂ। ਉਹੀ ਬਿੱਟੂ ਆ ਬਾਈ ਜਿਹੜਾ ਵੀਹ ਸੌ ਵੀਹ ਦੇ ਵਿੱਚ ਪਾਰਲੀਮੈਂਟ ਦੇ ਮੂਹਰੇ ਧਰਨਾ ਲਾਈ ਬੈਠਾ ਸੀ, ਜਿਹੜਾ ਆਂਹਦਾ ਸੀ ਮੈਂ ਕਿਸਾਨਾਂ ਪੱਖੀ ਆ, ਮੈਂ ਇੱਥੇ ਮੋਰਚਾ ਲਾਇਆ ਹੋਇਆ ਹੈ ਤੇ ਬੀਜੇਪੀ ਵਾਲਿਆਂ ਨਾਲ ਮੈਂ ਬਾਈਟ ਕਰਾਂ, ਮੈਂ ਬੀਜੇਪੀ ਵਾਲਿਆਂ ਦੇ ਜੁੱਤੀ ਲਾ ਕੇ ਮਾਰੂੰਗਾ। ਇਹ ਸੱਤ ਸੌ ਵੀਹ ਕਿਸਾਨਾਂ ਦਾ ਨਰਿੰਦਰ ਮੋਦੀ ਕਾਤਲ ਹੈ। ਇਹਨਾਂ ਨੇ ਖੇਤੀ ਬਰਬਾਦ ਕਰਤੀ, ਇਹਨਾਂ ਨੇ ਕਿਸਾਨੀ ਬਰਬਾਦ ਕਰਤੀ, ਇਹਨਾਂ ਨੇ ਮਜ਼ਦੂਰੀ ਬਰਬਾਦ ਕਰਤੀ, ਇਹਨਾਂ ਨੇ ਮਹਿੰਗਾਈ ਲਿਆਤੀ, ਇਹਨਾਂ ਨੇ ਲੋਕ ਬਰਬਾਦ ਕਰਤੇ, ਇਹਨਾਂ ਨੇ ਨਸ਼ਾ ਲਿਆਤਾ, ਇਹਨਾਂ ਨੇ ਦੇਸ਼ ਨੂੰ ਬਰਬਾਦ ਕਰਤਾ, ਇਹਨਾਂ ਨੇ ਦੇਸ਼ ਨੂੰ ਕਾਰਪੋਰੇਟਾਂ ਦੇ ਹਵਾਲੇ ਕਰਤਾ, ਇਹਨਾਂ ਨੇ ਰੇਲਾਂ ਵੇਚਤੀਆਂ, ਇਹਨਾਂ ਨੇ ਜਹਾਜ਼ ਵੇਚਤੇ, ਇਹਨਾਂ ਨੇ ਏਅਰਪੋਰਟ ਵੇਚਤੇ, ਇਹਨਾਂ ਨੇ ਸਕੂਲ ਵੇਚਤੇ, ਇਹਨਾਂ ਨੇ ਹਸਪਤਾਲ ਵੇਚਤੇ। ਮੈਂ ਬੀਜੇਪੀ ਵਾਲਿਆਂ ਨਾਲ ਬੈਠਾ ਤੇ ਅੱਜ ਵੇਖ ਤੂੰ ਬਈ ਉਹਨਾਂ ਦੇ ਕਿਵੇਂ ਗੁਣ ਗਾਉਂਦਾ ਤੇ ਅੱਜ ਉਹਨਾਂ ਦਾ ਪਿੱਠੂ ਬਣਿਆ ਪਿਆ ਤੇ ਉਹੀ ਕਿਸਾਨਾਂ ਨੂੰ ਢਾਈ ਟੋਟੜੂ ਦੱਸਦਾ, ਉਹੀ ਕਿਸਾਨਾਂ ਨੂੰ ਆਦਾ ਝੰਡੀਆਂ ਚੱਕ ਕੇ ਮੂਹਰੇ ਆ ਜਾਂਦੇ ਆ ਤੇ ਉਹੀ ਕਿਸਾਨਾਂ ਨੂੰ ਆਦਾ ਐਨ ਐਸ ਏ ਲਾ ਕੇ ਤੁਹਾਨੂੰ ਜੇਲ੍ਹਾਂ 'ਚ ਛੱਡ ਦਿਆਂਗੇ ਜਿੱਦੇ ਸਾਡੀ ਸਰਕਾਰ ਆਈ। ਇਹ ਅਸੀਂ ਉਸ ਦਿਨ ਵੀ ਮੈਂ ਬੋਲਿਆ ਸੀ ਵੀ ਜਿਹੜਾ ਇਹ ਬੋਲ ਰਿਹਾ ਹੈ ਇਹ ਮੋਦੀ ਦਾ ਪਿੱਠੂ ਬਣਦਾ, ਵਫਾਦਾਰ ਦਿਖਾਉਂਦਾ ਵੀ ਮੈਂ ਤੇਰਾ ਸਭ ਤੋਂ ਵੱਧ, ਮੋਦੀ ਨੂੰ ਤੇ ਅਹਿਮਦ ਸ਼ਾਹ ਨੂੰ ਦੱਸਦਾ ਵੀ ਮੈਂ ਸਭ ਤੋਂ ਵੱਧ ਤੇਰਾ ਵਫਾਦਾਰ ਚਮਚਾ ਹਾਂ ਤੇ ਮੇਰਾ ਆਉਣ ਵਾਲੇ ਦਿਨਾਂ ਦੇ ਵਿੱਚ ਖਿਆਲ ਰੱਖਿਓ, ਤੇ ਉਹਨਾਂ ਨੇ ਉਹ ਇਨਾਮ ਦਿੱਤਾ। ਤੇ ਕੰਗਣਾ ਨੂੰ ਵੀ ਉਹਨਾਂ ਨੇ ਇਨਾਮ ਦਿੱਤਾ। ਬੀਜੇਪੀ ਦੀ ਪਾਲਿਸੀ ਹੈ ਧਰਮਾਂ ਦੇ ਨਾਂ ਤੇ ਖੇਡਣਾ ਸਭ ਤੋਂ ਜ਼ਿਆਦਾ। ਪੱਤੇ
ਧਰਮ ਦੀ ਗੱਲ ਕੀਤੀ, ਧਰਮ ਤਾਂ ਰਾਮ ਦੇ ਨਾਮ ਤੇ ਵੋਟਾਂ ਮੰਗਦੇ ਸੀ, ਤਾਂ ਅਯੋਧਿਆ 'ਚ ਵੀ ਲੋਕਾਂ ਨੇ ਜਵਾਬ ਦੇ ਦਿੱਤਾ।
ਬਿਲਕੁਲ ਬਿਲਕੁਲ ਉਹਨਾਂ ਨੇ ਦਿੱਤਾ ਹੈ, ਬਿਲਕੁਲ ਸਲੂਟ ਆ ਉਹਨਾਂ ਨੂੰ। ਰਾਮ ਤਾਂ ਸਾਰਿਆਂ ਦਾ ਸਾਂਝਾ ਸੀ, ਕੀ ਮੋਦੀ ਸਾਹਿਬ ਦੱਸਣਗੇ ਵੀ ਰਾਮ ਦੀ ਕਿਵੇਂ ਮੰਨਤਾ ਕਰਨੀ ਹੈ, ਰਾਮ ਦਿਲਾਂ ਦੇ ਕਿਵੇਂ ਲੋਕਾਂ 'ਚ ਵਸੂਗਾ, ਕਿਵੇਂ ਉਹਦੀ ਪੂਜਾ ਕਰਨੀ ਹੈ, ਉਹ ਤਾਂ ਲੋਕਾਂ ਦੇ ਦਿਲਾਂ 'ਚ ਹੈ। ਅਸੀਂ ਤਾਂ ਹਰ ਇੱਕ ਧਰਮ ਦੀ ਇੱਜ਼ਤ ਕਰਦੇ ਹਾਂ, ਸਾਡੇ ਗੁਰੂਆਂ ਨੇ ਸਿਖਾਇਆ ਹੈ ਹਿੰਦੂ, ਮੁਸਲਮ, ਸਿੱਖ, ਈਸਾਈ ਸਾਰੇ ਭਾਈ ਭਾਈ। ਇੱਥੇ ਸਾਡੇ ਗੁਰੂਆਂ ਨੇ ਹਿੰਦੂ ਧਰਮ ਨੂੰ ਬਚਾਉਣ ਦੀ ਖਾਤਰ ਆਪਦੇ ਸੀਸ ਦੇ ਤੇ ਤੱਤੀਆਂ ਤਵੀਆਂ ਤੇ ਬਹਿ ਗਏ। ਇੱਥੇ ਸੱਤ ਸਾਲ ਤੇ ਨੌ ਸਾਲ ਦੀਆਂ ਜਿੰਦਾ ਲਾਤੀਆਂ ਤੇ ਇੱਥੇ ਇੱਕੀ ਇੱਕੀ ਸਾਲ ਦੇ ਨੌਜਵਾਨ ਸ਼ਹਾਦਤਾਂ ਦੇ ਗਏ। ਇਹ ਤਾਂ ਇਤਿਹਾਸ ਅੱਸੀ ਪਰਸੈਂਟ ਸਾਡਾ ਯੋਗਦਾਨ ਹੈ ਇਸੇ ਦੇਸ਼ ਦੇ ਵਿੱਚ। ਠੀਕ ਹੈ, ਗਿਣਤੀ ਘੱਟ ਹੈ ਤੇ ਅੱਜ ਤੁਸੀਂ ਉਹਨਾਂ ਨੂੰ ਖਾਲਿਸਤਾਨੀ ਦੱਸਦੇ ਹੋ, ਉਹਨਾਂ ਨੂੰ ਅੱਤਵਾਦੀ ਦੱਸਦੇ ਹੋ। ਇਹਨਾਂ ਦੇ ਧੀਆਂ ਪੁੱਤ ਜਿਹੜੇ ਸੱਤਰ ਪਰਸੈਂਟ ਪਝੱਤਰ ਪਰਸੈਂਟ ਬਾਰਡਰਾਂ ਤੇ ਰੱਖਿਆ ਕਰਦੇ ਆ ਦੇਸ਼ ਨੂੰ, ਤੁਸੀਂ ਆਪਦੀ ਨੀਂਦ ਉੱਠਦੇ ਹੋ, ਆਪਦੀ ਪੈਂਦੇ ਹੋ, ਤੇ ਇਹ ਇਹ ਖਾਲਿਸਤਾਨੀ ਅੱਤਵਾਦੀਆਂ ਦੇ ਪੁੱਤ ਆ ਜਿਹੜੇ ਬਾਰਡਰਾਂ ਤੇ ਖੜੇ ਆ। ਇਹ ਦੇਸ਼ ਉਹਨਾਂ ਕਰਕੇ ਖੜਾ ਜਿਹੜੇ ਚਾਈਨਾ ਤੇ ਪਾਕਿਸਤਾਨ ਦੇ ਬਾਰਡਰਾਂ ਤੇ ਹਿੱਕ ਤਾਣ ਕੇ ਖੜੇ ਆ, ਜਿਹੜੇ ਝੰਡੇ ਦੀ ਲਪੇਟ ਦੇ ਵਿੱਚ ਆਉਂਦੇ ਆ, ਵੀਹ ਵੀਹ ਤੀਹ ਤੀਹ ਸਾਲ ਦੇ ਬੱਚੇ ਨੌਜਵਾਨ ਸ਼ਹਾਦਤਾਂ ਦੇ ਜਾਮ ਪੀ ਕੇ, ਤੇ ਅੱਜ ਤੁਸੀਂ ਇੱਥੋਂ ਤੁਸੀਂ ਲਾ ਲਓ ਕਿੰਨੇ ਪਰਸੈਂਟ ਭਰਤੀ ਹੈ ਫੌਜ ਦੇ ਵਿੱਚ ਤੇ ਕਿੰਨੀਆਂ ਕੁਰਬਾਨੀਆਂ ਨੇ ਫੌਜ ਦੇ ਵਿੱਚ, ਤੇ ਤੁਸੀਂ ਅੱਜ ਉਹਨਾਂ ਦੇ ਉਹਨਾਂ ਦੇ ਭਾਈ ਭਾਈ ਭੈਣਾਂ ਭਰਾਵਾਂ ਨੂੰ ਤੇ ਮਾਪਿਆਂ ਨੂੰ ਤੇ ਬਾਪੂਆਂ ਨੂੰ ਤੁਸੀਂ ਉਹਨਾਂ ਨੂੰ ਅੱਤਵਾਦੀ ਦੱਸਦੇ ਹੋ, ਉਹਨਾਂ ਨੂੰ ਖਾਲਿਸਤਾਨੀ ਦੱਸਦੇ ਹੋ, ਤੇ ਜਿਨ੍ਹਾਂ ਦੇ ਸਹਾਰੇ ਤੁਸੀਂ ਆਪਦੀ ਨੀਂਦ ਸੌਂਦੇ ਹੋ ਤੇ ਆਪਦੀ ਨੀਂਦ ਉੱਠਦੇ ਹੋ। ਇਹ ਸਾਰੇ ਕੁੱਲ ਮਿਲਾ ਕੇ ਧਰਮਾਂ ਦੇ ਪੱਤੇ ਖੇਡੇ ਗਏ ਐ, ਜਾਤਾਂ ਪਾਤਾਂ ਦੇ, ਤੇ ਇਹੋ ਜਿਹੇ ਲੋਕਾਂ ਨੂੰ ਬੀਜੇਪੀ ਨੇ ਇਨਾਮ ਦਿੱਤਾ। ਕੰਗਣਾ ਵਰਗੇ ਹੋਣ, ਬਿੱਟੂ ਵਰਗੇ ਹੋਣ, ਉਹਨਾਂ ਨੂੰ ਇਹਨਾਂ ਨੇ ਇਨਾਮ ਦੇ ਭੇਟਾ ਦਿੱਤੀ ਆ ਵੀ ਤੁਸੀਂ ਆਹ ਕੁਛ ਬੋਲਿਆ ਲੋਕਾਂ ਬਾਰੇ ਤੇ ਆਹ ਤੁਹਾਨੂੰ ਇਨਾਮ ਦੀ ਟਰੋਫੀ ਸੌਂਪੀ ਜਾਂਦੀ ਹੈ। ਤੇ ਪਰ ਮੈਂ ਇੱਕ ਚੀਜ਼ ਦੱਸ ਰਿਹਾ, ਮੋਦੀ ਦਾ ਜਿਹੜਾ ਕਿਲ੍ਹਾ ਹੈ ਉਹ ਢਹਿਣ ਲੱਗ ਗਿਆ। ਹੁਣ ਤੁਸੀਂ ਕਹੋਗੇ ਵੀ ਤੀਜੀ ਵਾਰ ਪ੍ਰਧਾਨ ਮੰਤਰੀ ਬਣ ਗਿਆ, ਪਰ ਬਣ ਤਾਂ ਗਿਆ ਨਾ, ਤੇ ਇੰਨੀਆਂ ਸੀਟਾਂ ਉਹ ਲੈ ਗਏ ਨੇ। ਪਰ ਇੱਕ ਚੀਜ਼ ਹੈ, ਜਦੋਂ ਆਪਾਂ ਕੋਈ ਵੇਮ ਪੱਟਦੇ ਆ, ਉਹ ਵੇਮ ਪੱਟਣ ਤੇ ਕੁਛ ਟਾਈਮ ਲੱਗ ਜਾਂਦਾ। ਉਹ ਵੇਮ ਪੱਟਣੀ ਸ਼ੁਰੂ ਹੋ ਗਈ ਹੈ। ਤੁਸੀਂ ਵੇਖੋ, ਇੱਕ ਚੀਜ਼ ਫੈਲਾਈ ਜਾਂਦੀ ਹੈ ਤੁਹਾਡੇ, ਮੈਂ ਮਾਧਿਅਮ ਰਾਹੀਂ ਖਾਸ ਤੌਰ ਤੇ ਕਹੂੰਗਾ ਵੀ ਬੀਜੇਪੀ ਦਾ ਵੋਟ ਪਰਸੈਂਟੇਜ ਵੱਧ ਗਿਆ, ਇਹ ਤੀਜੇ ਨੰਬਰ ਦੀ ਪਾਰਟੀ ਬਣ ਗਈ, ਵੋਟ ਪਰਸੈਂਟ ਤਾਂ ਉਹਦਾ ਵਧਣਾ ਹੀ ਹੈ। ਤੁਸੀਂ ਇਹ ਚੀਜ਼ ਦੇਖੋ ਵੀ ਪੰਜ ਕੈਂਡੀਡੇਟ ਉੱਠਦੇ ਸੀ ਪਹਿਲਾਂ ਤੇ ਐਤਕੀ ਉਹਨਾਂ ਦੇ ਤੇਰਾਂ ਉੱਠੇ ਆ, ਵੋਟ ਪਰਸੈਂਟ ਤਾਂ ਆਪੇ ਹੀ ਵਧੂਗਾ। ਅੱਗੇ ਅੱਠ ਅਕਾਲੀ ਦਲ ਦੇ ਉੱਠਦੇ ਸੀ, ਪੰਜ ਇਹਨਾਂ ਦੇ ਉੱਠਦੇ ਸੀ, ਐਤਕੀ ਤੇਰਾਂ ਦਾ ਤੇ ਪੰਜਾਂ ਨਾਲ ਲਾ ਲਓ ਤੇ ਵੋਟ ਪਰਸੈਂਟ ਤਾਂ ਵਧੂਗਾ ਹੀ। ਤੇ ਦੂਜੇ ਪਾਸੇ ਪੋਜ਼ਿਟਿਵ ਚੀਜ਼ਾਂ ਕਿਉਂ ਨਹੀਂ ਲੈਂਦੇ ਲੋਕ? ਵੀ ਬੀਜੇਪੀ ਨੂੰ ਛੱਬੀ ਸਾਲਾਂ ਦੇ ਇਤਿਹਾਸ ਦੇ ਵਿੱਚ ਪੰਜਾਬ ਦੇ ਵਿੱਚ ਜ਼ੀਰੋ ਆਈ ਹੈ, ਅੱਗੇ ਦੋ ਸੀਟਾਂ ਇੱਕ ਸੀਟਾਂ ਆਉਂਦੀਆਂ ਸੀ। ਇਹ ਚੀਜ਼ਾਂ ਕਿਉਂ ਨਹੀਂ ਦਿਸਦੀਆਂ? ਕਿਉਂਕਿ ਵੀ ਕਿਸਾਨੀ ਸੰਘਰਸ਼ ਆ ਜਿਹੜਾ ਪੰਜਾਹ ਡਿਗਰੀ ਤਾਪਮਾਨ ਦੇ ਵਿੱਚ ਇਹਨਾਂ ਦਾ ਘਿਰਾਓ ਕੀਤਾ, ਵੀ ਇਹ ਸਿਹਰਾ ਉਹ ਲੋਕਾਂ ਨੂੰ ਨਾ ਉੱਠ ਜੇ। ਇਹਦੀ ਇਹਦੀ ਜਿਹੜੀ ਵੇਮ ਹੈ ਇਹ ਉਲਟ ਨੈਗੇਟਿਵ ਫੈਲਾਉਣ ਦੀ ਕੋਸ਼ਿਸ਼ ਕੀਤੀ ਵੀ ਕਿਸਾਨਾਂ ਨੇ ਜੇ ਵਿਰੋਧ ਕੀਤਾ ਤੇ ਵੀ ਸਭ ਤੋਂ ਵੱਧ ਤਾਂ ਵੋਟ ਪਈ ਹੈ। ਹੰਸਰਾਜ ਦਾ ਸਭ ਤੋਂ ਵੱਧ ਵਿਰੋਧ ਹੋਇਆ, ਸਭ ਤੋਂ ਵੱਧ ਹਾਈਲਾਈਟ ਹੋਇਆ ਤੇ ਸਭ ਤੋਂ ਲਾਸਟ ਨੰਬਰ ਤੇ ਹੰਸਰਾਜ ਆਇਆ, ਉਹਦੀ ਜ਼ਮਾਨਤ ਜ਼ਬਤ ਹੋਈ ਹੈ। ਜਿੱਥੇ ਜਿੱਥੇ ਬੀਜੇਪੀ ਦਾ ਤਿੱਖਾ ਵਿਰੋਧ ਹੋਇਆ ਉੱਥੇ ਉੱਥੇ ਉਹਨਾਂ ਦੀ ਜ਼ਮਾਨਤ ਜ਼ਬਤ ਹੋਈ ਹੈ। ਇਹ ਚੀਜ਼ਾਂ ਕਿਉਂ ਨਹੀਂ ਲੈ ਕੇ ਜਾਂਦੇ? ਇਹ ਚੀਜ਼ਾਂ ਕਿਉਂ ਨਹੀਂ ਲੈ ਕੇ ਜਾਂਦੇ ਵੀ ਦੇਸ਼ ਦਾ ਪ੍ਰਧਾਨ ਮੰਤਰੀ ਇੱਕ ਘੰਟਾ ਪਿੱਛੇ ਚੱਲੀ ਗਿਆ, ਦੇਸ਼ ਦਾ ਪ੍ਰਧਾਨ ਮੰਤਰੀ ਛੇ ਲੱਖ ਵੋਟ ਤੇ ਜਿੱਤਦਾ ਹੈ ਵੀਹ ਸੌ ਉੱਨੀ ਦੇ ਵਿੱਚ, ਤੇ ਅੱਜ ਉਹ ਡੇਢ ਲੱਖ ਵੋਟ ਤੇ ਆ ਜਾਂਦਾ। ਸਿਰਫ ਛਿਹੱਤਰ ਹਜ਼ਾਰ ਵੋਟ ਚਾਹੀਦੀ ਸੀ ਦੂਜੇ ਕੈਂਡੀਡੇਟ ਕਾਂਗਰਸ ਦੇ ਨੂੰ ਜਿੱਤਣ ਵਾਸਤੇ, ਤੇ ਪ੍ਰਧਾਨ ਮੰਤਰੀ ਵੀ ਰੁੜ ਗਿਆ ਸੀ। ਇਹ ਚੀਜ਼ਾਂ ਕਿਉਂ ਨਹੀਂ ਲੈ ਕੇ ਜਾਂਦੀਆਂ? ਇਹ ਚੀਜ਼ਾਂ ਕਿਉਂ ਨਹੀਂ ਲੈ ਕੇ ਜਾਂਦੇ ਵੀ ਸਵਾ ਤਿੰਨ ਸੌ ਤਿੰਨ ਸੌ ਸੀਟ ਤੋਂ ਬੀਜੇਪੀ ਦੋ ਸੌ ਪੈਂਤੀ ਚਾਲੀਆਂ ਤੇ ਆ ਗਈ ਹੈ? ਇਹ ਚੀਜ਼ਾਂ ਕਿਉਂ ਨਹੀਂ ਲੈ ਕੇ ਜਾਂਦੇ? ਇਹ ਸੰਘਰਸ਼ਾਂ ਦੀ ਦੇਣ ਆ। ਅਯੁੱਧਿਆ ਦਾ ਨਹੀਂ ਦਿਖਾ ਰਹੇ ਵੀ ਉਹ ਧਰਮਾਂ ਦੀ ਲਪੇਟ 'ਚ ਲਿਆਉਣਾ ਚਾਹੁੰਦੇ ਸੀ, ਉਹ ਨਹੀਂ ਆਏ। ਯੂਪੀ ਦੇ ਵਿੱਚ ਵੱਡੀ ਗਿਣਤੀ 'ਚ ਕਿਸਾਨ ਆ, ਉਹਨਾਂ ਨੇ ਇਹਨਾਂ ਨੂੰ ਮੂੰਹ ਦੇ ਮੂੰਹ ਸਿੱਟਤਾ। ਹਰਿਆਣੇ ਨੇ ਮੂੰਹ ਦੇ ਮੂੰਹ ਸਿੱਟਤਾ, ਜਿੱਥੇ ਗੋਦੀ ਮੀਡੀਆ ਨੌ ਸੀਟਾਂ ਦੇਈ ਜਾਂਦਾ ਸੀ ਇਹਨਾਂ ਨੂੰ, ਉਹਨਾਂ ਨੇ ਪੰਜਾਂ ਤੇ ਲਿਆ ਤੇ ਪੰਜਾਬ ਨੇ ਜ਼ੀਰੋ ਦੇਤੀ। ਇਹ ਚੀਜ਼ਾਂ ਇਹ ਇਹ ਚੀਜ਼ਾਂ ਕਿਉਂ ਨਹੀਂ ਪੋਜ਼ਿਟਿਵ ਲੈਂਦੇ?
ਗੱਲ ਇੱਕ ਗੱਲ ਬੜੀ ਚਰਚਾ ਦੇ ਵਿੱਚ, ਕਹਿੰਦੇ ਪੰਜਾਬ ਨੇ ਨਾ ਪੂਰਾ ਕਹਿੰਦੇ ਇੰਡੀਆ ਹਿਲਾ ਕੇ ਧਰਤਾ, ਕਹਿੰਦੇ ਬੀਜੇਪੀ ਖੁੰਝੇ ਲਾਤੀ ਹੈ।
ਤੇ ਪੰਜਾਬ ਦੀ ਠੀਕ ਹੈ ਅਗਵਾਈ ਕਰਦਾ ਪੰਜਾਬ, ਪਰ ਅਸੀਂ ਕੁੱਲ ਦੇਸ਼ ਦੇ ਕਿਰਤੀ ਲੋਕਾਂ ਨੂੰ ਇਹਦਾ ਸਿਹਰਾ ਦੇਵਾਂਗੇ ਵੀ ਸਾਰਿਆਂ ਨੇ ਸਹਿਯੋਗ ਪਾਇਆ। ਯੂਪੀ ਹੈ, ਹਰਿਆਣਾ ਹੈ, ਪੰਜਾਬ ਹੈ, ਰਾਜਸਥਾਨ ਹੈ, ਉੱਤਰਾਖੰਡ ਹੈ, ਮਹਾਰਾਸ਼ਟਰ ਹੈ, ਜਿੱਥੇ ਜਿੱਥੇ ਵੀ ਕਿਸਾਨ ਗਿਣਤੀ ਹੈ, ਮਜ਼ਦੂਰ ਗਿਣਤੀ ਹੈ, ਜਿੱਥੇ ਜਿੱਥੇ ਲੋਕ ਵਸਦੇ ਹੈ, ਤੇ ਸਾਡੇ ਹਿੰਦੂ ਭਾਈਚਾਰੇ ਨੂੰ ਜਿਹੜੇ ਇਹ ਧਰਮਾਂ ਦੀ ਲਪੇਟ 'ਚ ਨਹੀਂ ਆਏ, ਉਹਨਾਂ ਨੇ ਦੇਖਿਆ ਵੀ ਰਾਮ ਸਾਡਾ ਹੈ, ਸਾਡਾ ਹੈ, ਅਸੀਂ ਮੰਨਦੇ ਹਾਂ ਰਾਮ ਭਗਵਾਨ ਹੈ, ਭਗਵਾਨ ਰਹਿਣਗੇ। ਇਹ ਲੋਕ ਤਾਂ ਉਹਨਾਂ ਦੇ ਨਾਂ ਤੇ ਵੋਟਾਂ ਮੰਗਦੇ ਨੇ। ਕੋਈ ਭਗਵਾਨ ਦੇ ਨਾਂ ਤੇ ਯਾਰ ਵੋਟਾਂ ਮੰਗਦਾ? ਕੋਈ ਭਗਵਾਨ ਦੇ ਨਾਂ ਤੇ ਕੁਰਸੀ ਹਾਸਲ ਕਰਦਾ? ਇਹ ਤਾਂ ਬੁੱਧੂ ਬਣਾਉਂਦੇ ਆ ਲੋਕਾਂ ਨੂੰ। ਉਹ ਚੀਜ਼ ਲੋਕਾਂ ਦੇ ਸਾਹਮਣੇ ਲਿਆਂਦੀ ਆ ਵੀ ਤੁਸੀਂ ਜੇ ਤੁਸੀਂ ਧਰਮਾਂ ਦੇ ਨਾਂ ਤੇ ਐਂ ਵੰਡਾਂਗਾ ਵੰਡੋਗੇ ਤੇ ਤੁਹਾਡਾ ਹਸ਼ਰ ਇਦੋਂ ਮਾੜਾ ਹੋਊਗਾ, ਤੁਸੀਂ ਆਉਣ ਵਾਲੇ ਸਮੇਂ 'ਚ ਵੇਖੋਗੇ। ਦੂਜੀ ਗੱਲ ਤੁਹਾਡੇ ਮਾਧਿਅਮ ਰਾਹੀਂ ਮੈਂ ਇਹ ਕਹਿ ਦਿਆਂ ਵੀ ਸਰਕਾਰ ਤੁਸੀਂ ਜਿਹਦੀ ਮਰਜ਼ੀ ਲਿਓ, ਐਮਪੀ ਤੁਸੀਂ ਕੈਬਨਿਟ ਮੰਤਰੀ, ਮੁੱਖ ਮੰਤਰੀ, ਮੰਤਰੀ ਜਿਹਨੂੰ ਮਰਜ਼ੀ ਬਣਾ ਦਿਓ, ਜਿਹਨੂੰ ਮਰਜ਼ੀ ਬਣਾ ਦਿਓ, ਤੁਹਾਡਾ ਭਲਾ ਹੋਣ ਵਾਲਾ ਨਹੀਂ ਹੈ। ਭਾਵੇਂ ਤੁਸੀਂ ਸਾਡੇ ਜਥੇਬੰਦੀ ਦੇ ਜੋਗਿੰਦਰ ਉਗਰਾਹਾਂ ਨੂੰ ਜਾ ਕੇ ਬਣਾ ਦਿਓ, ਲੋਕਾਂ ਦਾ ਭਲਾ ਨਹੀਂ ਹੋਣਾ ਸਾਥੀ। ਅਸ ਲੋਕਾਂ ਦਾ ਭਲਾ ਇੱਕ ਚੀਜ਼ ਨਾਲ ਹੋਣਾ, ਸੰਘਰਸ਼ ਕਰਨੇ ਪੈਣਗੇ, ਮੈਦਾਨ ਦੇ ਵਿੱਚ ਆਉਣਾ ਪਊਗਾ। ਕਾਨੂੰਨ ਰੱਦ ਕਿਹਨੇ ਕਰਾਏ ਆ? ਕਾਨੂੰਨ ਰੱਦ ਲੋਕਾਂ ਨੇ ਕਰਾਏ ਆ, ਕਿਸੇ ਪ੍ਰਧਾਨ ਮੰਤਰੀ ਨੇ ਕੀਤੇ ਆ ਰੱਦ? ਉਹ ਤਾਂ ਜਦੋਂ ਲੋਕਾਂ ਦਾ ਡੰਡਾ ਚੜਿਆ, ਪ੍ਰਧਾਨ ਮੰਤਰੀ ਸਰਕਾਰ ਤਾਂ ਕਾਨੂੰਨ ਲੈ ਕੇ ਆਈ ਸੀ, ਪ੍ਰਧਾਨ ਮੰਤਰੀ ਨੇ, ਮੁੱਖ ਮੰਤਰੀ ਨੇ, ਕੋਈ ਐਮਐਲਏ ਨੇ, ਕੋਈ ਮੰਤਰੀ ਨੇ, ਕੋਈ ਐਮਪੀ ਨੇ, ਕੋਈ ਸ਼ੈਂਪੀ ਨੇ, ਕਿਸੇ ਨੇ ਨਹੀਂ। ਲੋਕਾਂ ਦੀ ਤਾਕਤ ਨਾਲ ਕਾਨੂੰਨ ਰੱਦ ਹੋਏ ਆ। ਸਰਕਾਰ, ਮੁੱਖ ਮੰਤਰੀ, ਪ੍ਰਧਾਨ ਮੰਤਰੀ, ਐਮਪੀ, ਸ਼ੈਂਪੀ ਤਾਂ ਕਾਨੂੰਨ ਇਹਨਾਂ ਦੇ ਲੈ ਕੇ ਆਏ, ਲੋਕਾਂ ਨੇ ਰੱਦ ਕਰਾਏ। ਫਿਰ ਤਾਕਤ ਕਿਹਦੀ ਵੱਡੀ ਹੈ? ਲੋਕਾਂ ਦੀ। ਜਦੋਂ ਇੱਥੇ ਝੰਡਾ ਲੱਗਿਆ ਹੁੰਦਾ ਤੁਹਾਡਾ ਗੱਡੀ ਤੇ, ਜਿੰਨੀ ਕੁ ਸਾਡੇ ਕੋਲੇ ਝੋਲੀ 'ਚ ਦਾਣੇ ਅਸੀਂ ਉਨੇ ਕੁ ਮੰਗਾਂ ਮਨਵਾ ਲੈਂਦੇ ਆ। ਜਦੋਂ ਤੁਸੀਂ ਟੋਲ ਪਲਾਜ਼ਾ ਉੱਤੋਂ ਦੀ ਟੱਪਦੇ ਹੋ, ਤੁਹਾਨੂੰ ਉੱਥੇ ਵੀਆਈਪੀ ਜਗ੍ਹਾ ਵੀ ਦੀ ਟਪਾਉਂਦੇ ਆ। ਜਦੋਂ ਝੰਡਾ ਲੱਗਿਆ ਹੋਵੇ, ਬੈਚ ਲੱਗਿਆ ਹੋਵੇ, ਭਾਈ ਟੱਪ ਜਾ। ਕਿਹਦੀ ਤਾਕਤ ਆ ਭਾਈ? ਲੋਕਾਂ ਦੀ। ਲੋਕਾਂ ਨੇ ਸੁਪਰੀਮ ਕੋਰਟ ਦਾ ਮੂੰਹ ਮੋੜਿਆ ਹੋਇਆ। ਦੋ ਹਜ਼ਾਰ ਸਤਾਰਾਂ ਚ ਮਨਜੀਤ ਧਨੇਰ ਨੂੰ ਵੀਹ ਸਾਲ ਦੀ ਸਜ਼ਾ ਕਰਤੀ ਸੁਪਰੀਮ ਕੋਰਟ ਨੇ ਤਿੰਨ ਸੌ ਦੋ ਦੇ ਵਿੱਚ, ਜਾਲੀ ਕਤਲ ਦੇ ਵਿੱਚ। ਤੇ ਪੰਤਾਲੀਵੇਂ ਦਿਨ ਜਿਵੇਂ ਉਹਨੂੰ ਛੱਡ ਕੇ ਆਂਦਾ ਸੀ ਅਦਾਲਤ ਦੇ ਵਿੱਚ, ਤੇ ਉਸੇ ਹੀ ਰਸਤੇ ਉਹਨੂੰ ਕਢਾ ਕੇ ਲਿਆਂਦਾ ਮੋਰਚਾ ਲਾ ਕੇ। ਕਿਹਦੀ ਤਾਕਤ ਨੇ ਸੁਪਰੀਮ ਕੋਰਟ ਦਾ ਮੂੰਹ ਮੋੜਿਆ? ਲੋਕਾਂ ਦੀ ਨੇ। ਇੱਥੇ ਲੋਕਾਂ ਦੀ ਕੁਰਕੀ ਆ ਜਾਂਦੀ ਹੈ, ਨਿਲਾਮੀ ਆ ਜਾਂਦੀ ਹੈ। ਕਿਹੜਾ ਐਮਐਲਏ ਆ ਕੇ ਖੜਦਾ? ਐਮਐਲਏ ਦੀ ਜ਼ਰੂਰਤ, ਐਮਐਲਏ ਐਂ ਕਹਦੇ ਵੀ ਨਹੀਂ ਪੈਸੇ ਭਰਨੇ, ਬੈਂਕ ਵਾਲਿਆਂ ਨੂੰ ਕਹਿ ਦੇ ਵੀ ਇਹ ਕਿਸਾਨ ਨਾਲ ਧੱਕਾ ਹੋਇਆ, ਇਹਦੇ ਨੋਟਿਸ ਨਹੀਂ ਲਾਉਣੇ, ਇਹਦੀ ਨਿਲਾਮੀ ਕੁਰਕੀ ਨਹੀਂ ਕਰਨੀ, ਕਹਿ ਕੇ ਵਿਖਾਵੇ ਐਮਐਲਏ।
ਐਮਐਲਏ ਦੇ ਮੂੰਹ 'ਚ ਜ਼ਬਾਨ ਹੀ ਨਹੀਂ ਹੁੰਦੀ।
ਨਾ ਕਹਿ ਹੀ ਨਹੀਂ ਸਕਦਾ ਉਹ, ਉਹ ਸਿਸਟਮ ਦਾ ਹਿੱਸਾ। ਨਾ ਮੁੱਖ ਮੰਤਰੀ ਨਾ ਮੰਤਰੀ ਕਹਿ ਕੇ ਛੱਡੇ, ਜਿਹੜੇ ਆਦੇ ਆਮ ਆਮ ਘਰਾਂ ਦੇ ਮੁੰਡੇ ਆ ਅਸੀਂ, ਅਸੀਂ ਕਿਸਾਨਾਂ ਦੇ ਮਜ਼ਦੂਰਾਂ ਦੇ ਪੱਖੀ ਆ। ਇਹਦੀ ਆਹ ਝੰਡਾ ਜਦੋਂ ਕਿਰਤੀ ਲੋਕਾਂ ਦਾ ਜਾਂਦਾ, ਇਹ ਨਿਲਾਮੀ ਤੇ ਕੁਰਕੀ ਇਹ ਰੋਕਦਾ। ਫਿਰ ਤੁਸੀਂ ਐਂ ਦੱਸੋ ਵੀ ਤਾਕਤ ਕਿਹਦੀ ਵੱਡੀ ਹੈ? ਲੋਕਾਂ ਦੀ ਤਾਕਤ ਵੱਡੀ ਹੈ। ਜਿਵੇਂ ਜਿਵੇਂ ਲੋਕ ਉੱਠਣਗੇ, ਜਾਗਣਗੇ, ਮੈਦਾਨ ਦੇ ਵਿੱਚ ਆਉਣਗੇ, ਉਵੇਂ ਉਵੇਂ ਸਿਸਟਮ ਨੂੰ ਬਚਾਵਾਂਗੇ। ਜੇ ਭਰਾਵੋ ਉੱਠਣਾ, ਇਹ ਧਰਤੀ ਨੂੰ ਪੰਜਾਬ ਦੀ ਨੂੰ ਬਚਾਉਣਾ, ਕਿਸਾਨੀ, ਮਜ਼ਦੂਰੀ, ਦੁਕਾਨਦਾਰੀ, ਨੌਜਵਾਨੀ ਨੂੰ ਬਚਾਉਣਾ, ਫਿਰ ਬਾਈ ਸੰਘਰਸ਼ਾਂ ਦੇ ਵਿੱਚ ਆਉਣਾ ਪਊਗਾ। ਤੇ ਐ ਨਾ ਸੋਚੋ ਵੀ ਅਸੀਂ ਇਹਨੂੰ ਬਣਾਤਾ ਤੇ ਉਹਨੂੰ ਬਣਾਤਾ। ਪਰਚੀਆਂ ਨਾਲ ਪਝੱਤਰ ਸਾਲ ਹੋ ਗਏ, ਸਾਡਾ ਮਸਲਾ ਨਹੀਂ ਹੱਲ ਹੋਇਆ। ਅੰਗਰੇਜ਼ਾਂ ਤੋਂ ਆਜ਼ਾਦ ਹੋ ਕੇ ਕਾਲਿਆਂ ਦੇ ਵੱਸ ਪੈ ਗਏ ਆ, ਤੇ ਕਾਲਿਆਂ ਤੋਂ ਆਜ਼ਾਦੀ ਭਗਤ ਸਿੰਘ ਦਾ ਇੱਕ ਗੱਲ ਕਹਿਣਾ ਸੀਗਾ ਵੀ ਉਹ ਤੁਹਾਨੂੰ ਬਾਈ ਆਪ ਲੈਣੀ ਪਊਗੀ, ਉਹ ਬਾਈ ਲੋਕਾਂ ਨੂੰ ਉੱਠਣਾ ਪਊ।
ਉਹ ਬਾਈ ਲੋਕਾਂ ਨੂੰ ਉੱਠਣਾ ਪਊਗਾ। ਤਾਂ ਸਾਡੇ ਨਾਲ ਬਿੱਟੂ ਮੱਲਣ ਸੀਗੇ, ਜਿਨ੍ਹਾਂ ਨੇ ਬੜੇ ਹੀ ਜਿਹੜੇ ਕਰਾਰੇ ਸ਼ਬਦ ਕਹਿ ਦਿੰਦੇ ਆ ਪੰਜਾਬੀ ਦੇ, ਉਹਨਾਂ ਦੇ ਵਿੱਚ ਅਸੀਂ ਗੱਲ ਕੀਤੀ ਹੈ ਕਿ ਦੇਖੋ ਕਿਸ ਤਰ੍ਹਾਂ ਦਾ ਕਰੈਪਟ ਸਿਸਟਮ ਜਿਹੜਾ ਸਰਕਾਰਾਂ ਦੇ ਹੇਠ ਕਿੱਦਾਂ ਧੱਕਾ ਉਸ ਕੁਲਵਿੰਦਰ ਕੌਰ ਨਾਲ ਹੋ ਰਿਹਾ ਹੈ। ਤਾਂ ਉਸ ਧੱਕੇ ਦੇ ਇਨਸਾਫ ਦੀ ਖਾਤਰ ਲਗਾਤਾਰ ਲੋਕ ਮੈਦਾਨ ਦੇ ਵਿੱਚ ਨੇ, ਤਾਂ ਲੋਕ ਕੁਲਵਿੰਦਰ ਕੌਰ ਦੀ ਹੌਸਲਾ ਅਫਜ਼ਾਈ ਕਰੀ ਜਾਂਦੇ ਨੇ ਕਿ ਉਹ ਪੰਜਾਬ ਦੀ ਧੀ ਨੇ, ਉਹ ਇਹੋ ਜਿਹਾ ਕੰਮ ਕਰ ਦਿੱਤਾ ਜੋ ਲੋਕ ਉਮਰ ਭਰ ਯਾਦ ਰੱਖਣਗੇ। ਤਾਂ ਬਣੇ ਰਹੋ ਪੰਜਾਬ ਹਰਿਆਣਾ live ਦਾ।